ਚਾਚਾ, ਚਾਚਾ, ਹੁਣ ਲਾ ਦਾਂਗੇ ਤੋਤੇ, ਕੋਡਾ ਕੋਡਾ ਹੋ ਜਾ ਦੂਰ।
ਆ ਗਿਆ, ਆ ਗਿਆ।
ਥੱਲੇ ਰੁੱਤਾ ਕੋਈ ਦੇਖ ਲੈਂਦਾ ਹੁੰਦਾ।
ਥੱਲੇ ਨੂੰ ਆ ਗਿਆ ਤਾਂ।
ਆਹ ਤਾਂ ਸੁੱਕਾ ਪਿਆ ਓਏ ਜਮਾ, ਵਾਢਾ ਡਾ ਦਾਂਗੇ, ਤੋਤੇ ਪਾ ਦਾਂਗੇ, ਪਟਾਕੇ ਕਦਾਂ। ਮੇਰੀ ਗੱਲ ਸੁਣ ਲੈ, ਆਲੇ ਦੁਆਲੇ ਨਿਗਾਹ ਰੱਖ, ਨਿਉਲ ਬਣ ਕੇ, ਨਿਉਲ ਬਣ ਕੇ ਨਿਗਾਹ ਰੱਖ, ਮਾਲਕਾ ਕਨੀ ਕੋਈ ਦੂਰੋਂ ਤਾਂ ਨਹੀਂ ਆਉਂਦਾ। ਉਹ ਸੱਚੀ ਦਾ ਨਿਉਲ ਥੋੜੀ ਬਣਨ ਨੂੰ ਕਿਹਾ ਤੈਨੂੰ।
ਉਹ ਯਾਰ, ਦੂਰ ਦਾ ਫਿਰ ਨਿਗਾਹ ਮਾਰਨੀ ਔਖੀ ਆ, ਤੂੰ ਦੂਰਬੀਨ ਨਹੀਂ ਲਿਆ ਕੇ ਦੇ ਦੇ ਮੈਨੂੰ?
ਆ ਦੂਰਬੀਨ ਸਸਤੀ ਆ ਪੈਂਦੀ ਆ, ਚੋਰੀਓਂ ਤਾਂ ਆਪਾਂ ਹਰਾ ਹੀ ਵੱਢਦੇ ਆ, ਮੇਰੀ ਗੱਲ ਸੁਣ ਲੈ।
ਰੋਜ਼ ਇਹ ਨਿਉਲਾ ਬਣਾ ਕੇ ਬਹਿ ਜਾਣਾ ਯਾਰ ਤੂੰ।
ਮੇਰੀ ਗੱਲ ਸੁਣ ਲੈ, ਹੌਲੀ ਬੋਲ।
ਹਾਂ, ਹਾਂ।
ਜਮਾ।
ਹੌਲੀ
ਇੱਥੇ ਕੋਈ ਨਾ ਕੋਈ ਦੇ ਕਿਸੇ ਨੂੰ ਸੁਣ ਜਾਂਦਾ ਆ। ਸਰੋਂ ਦੀ ਓਟ ਓਟ ਚ ਚੱਲਾਂਗੇ ਆਪਾਂ।
ਹਾਂ, ਹਾਂ।
ਕੋਡੇ ਕੋਡੇ ਹੋ ਕੇ। ਆ ਜਾ ਭੱਜ।
ਚੱਲ ਫਿਰ।
ਮੇਰੇ ਨਾਲ ਰਹੇਗਾ ਨਾ ਜੇ, ਤੈਨੂੰ ਟ੍ਰੇਨਡ ਕਰ ਦੂੰ 2 ਸਾਲਾਂ ਚ ਹਰਾ ਵੱਢਣ ਦੇ, 10-10 ਡੰਗਰ ਪਾਲਿਆ ਕਰੇਗਾ। ਮੇਰੀ ਗੱਲ ਸੁਣ ਲੈ, ਹੌਲੀ ਨੀਵਾਂ ਜਾ, ਹੋ ਜਾ ਨੀਵਾਂ।
ਹੌਲੀ ਆਗਾ, ਹੌਲੀ ਮਾਂ ਦਾ ਹੋਰ ਕਿੰਨਾ ਕੁ ਬੱਚ ਬੜੀ ਹੈ।
ਹਾਂ, ਉਹ ਕਰਾਂਗੇ ਆਪਾਂ, ਤੂੰ ਨਿਗਾਹ ਰੱਖੀਂ।
ਹਾਂ, ਠੀਕ ਆ, ਠੀਕ ਆ।
ਮੈਂ ਹਰਾ ਵੱਢੂੰ। ਇਹਦਾ ਦੁਪਹਿਰੇ ਜੇ ਆਵੇ, ਦੋ ਜਣੇ ਆਉਣ, ਜਦੋਂ ਮਾਲਕ ਘਰੇ ਗਿਆ ਹੋਇਆ ਹੁੰਦਾ ਹੈ। ਦੁਪਹਿਰੇ ਕੋਈ ਨਹੀਂ ਹੁੰਦਾ ਖੇਤਾਂ 'ਚ।
ਨਾ, ਠੀਕ ਆ।
ਵੱਢ ਕੇ ਦੋ ਭਰੀਆਂ ਧਰ ਕੇ ਮੋਟਰਸਾਈਕਲ ਤੇ।
ਲੈ ਵੱਢ ਲਾ ਕਰਾਂ ਫਿਰ ਮਿੰਟ ਮਾਰ। ਹਾਂ, ਤੈਨੂੰ ਨਿਗਾਹ ਰੱਖਣਾ। ਐਂ ਕਰੀਂ, ਸਾਫ ਸਾਫ ਜਿਹਾ ਵੱਢੀਂ, ਕਿਤੇ ਚੋਰ ਵਾੜ ਜੀ ਵੱਢੀ ਜਾਵੇਂ।
ਹੁਣ ਤੂੰ ਉਸਤਾਦਾਂ ਨੂੰ ਸਿਖਾਵੇਂਗਾ ਵੀ ਸਾਫ ਕਿਵੇਂ ਵੱਢਿਆ ਕਰਨਾ? ਮੈਨੂੰ 40 ਸਾਲ ਹੋ ਗਏ ਚੋਰੀਓਂ ਹਰਾ ਵੱਢਦੇ ਨੂੰ।
ਉਹ ਸਿਖਾਉਂਦਾ ਨਹੀਂ ਉਹਨੂੰ।
ਮਾਲਕਾਂ ਨੂੰ ਅੱਜ ਤੱਕ ਐ ਨਹੀਂ ਕਦੇ ਪਤਾ ਲੱਗਿਆ ਵੀ ਕਿਸੇ ਨੇ ਚੋਰੀਓਂ ਹਰਾ ਵੱਢਿਆ, ਟ੍ਰੇਨਡ ਆ। ਤੈਨੂੰ ਮੈਂ ਐਨ ਸਿਖਾ ਦੂੰ, ਤੂੰ ਦੇਖਦਾ ਜਾਈਂ, ਚੁੱਪ ਕਰ, ਆਏਗਾ, ਨਿਗਾਹ ਰੱਖ, ਨਿਗਾਹ ਰੱਖ, ਨਿਗਾਹ।
ਮੈਂ ਤਾਂ ਨਿਗਾਹ ਤਾਂ ਰੱਖਦਾ।
ਓਏ ਉੱਚਾ ਜਿਹਾ ਹੋ ਕੇ ਨਿਗਾਹ ਰੱਖ, ਕਿਤੇ ਉਹਨੇ ਫਸਾ ਦੇ ਵਾਢੇ। ਚੱਲ, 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 ਨਿਉਲ ਬਣ ਕੇ ਦੇਖ ਕੇ ਨਾ, ਨਿਉਲ ਬਣ ਜਾ।
ਅੱਜ ਫੜ ਲਏ, ਅੱਜ, ਅੱਜ ਫੜ ਲਏ।
ਉਹ ਇੱਧਰ ਨਿਉਲ ਬਣੀ ਫਿਰਦਾ ਆਉਂਦਾ ਗੈਲੋਂ ਬਘਿਆੜ। ਆ ਦੇਖ।
ਕਿਉਂ?
ਤੇ ਤੈਂ ਮਰਵਾ ਤੈਂ।
ਰੋਜ਼ ਵਾਢੇ ਨੂੰ ਸਿੱਧਾ ਕਰਕੇ ਵਗ ਜਾਂਦੇ ਹੋ, ਅੱਜ ਫੜੇ ਗਏ ਹੋ।
ਚਾਚਾ, ਅਸੀਂ ਗੁਰੂ ਦੀ ਸਹੁੰ ਚਾਚਾ, ਆਹ ਕੱਖਾਂ ਦੀ ਸਹੁੰ ਚਾਚਾ, ਦੇਖਿਆ ਕੱਖਾਂ ਦੀ ਸਹੁੰ, ਗਊ ਮਾਤਾ ਦੀ ਸਹੁੰ ਚਾਚੇ। ਅਸੀਂ ਤਾਂ
ਸੌਹਾਂ ਤਾਂ ਤੁਹਾਡੇ ਮੂੰਹ ਤੇ ਨੇ।
ਅਸੀਂ ਤਾਂ ਚਾਚਾ ਤੇਰੇ ਗੋਡੇ ਤੇ, ਅਸੀਂ ਤਾਂ ਅੱਜ ਅੱਜ ਆਏ ਆ, ਦੇਖੀਂ। ਆ ਇਹਨਾਂ ਦੀ ਮੈਂਸ ਸੂਈ ਐ।
ਤੂੰ ਓਏ ਕੀ ਕਰਨਾ ਇਹਦੇ ਨਾਲ ਇਹਦੇ?
ਇਹਨੇ ਮੈਂ
ਨਾ ਜੀ, ਮੈਂ ਤਾਂ ਟ੍ਰੇਨਿੰਗ, ਮੇਰੇ ਡੈਡ ਨੇ ਕਿਹਾ ਵੀ ਇਹ ਤੋਂ ਟ੍ਰੇਨਿੰਗ ਲੈ ਕੇ ਆਈਂ।
ਚੋਰੀ ਕਰਨ ਦੀ ਟ੍ਰੇਨਿੰਗ।
ਟ੍ਰੇਨ ਨੂੰ ਮੈਂ ਬਿਜਲੀ ਦੇ ਖੰਭਿਆਂ ਤੇ ਚਾੜ੍ਹਨ ਦੀ ਟ੍ਰੇਨਿੰਗ ਦਿੰਨਾ, ਉਹੀ ਮਾਰਦਾ।
ਨਾ ਜੀ, ਮੈਨੂੰ ਯੂਕੇ ਭੇਜਣਾ ਜੀ।
ਹੈਂ?
ਮੈਨੂੰ ਕਹਿੰਦਾ ਟ੍ਰੇਨਿੰਗ ਲੈ ਕੇ ਆ, ਤੈਨੂੰ ਯੂਕੇ ਉੱਥੇ ਅੰਗਰੇਜ਼ਾਂ ਦੇ ਖੇਤਾਂ 'ਚ।
ਉਹੀ ਮਾਰਦਾ, ਉਹੀ ਮਾਰ ਚਾਚੇ, ਉਹੀ ਮਾਰਦਾ, ਉਹੀ ਮਾਰਦਾ ਭਕਾਈ। ਦੇਖੀਂ, ਮੇਰੀ ਗੱਲ ਸੁਣ ਲੈ, ਅਸੀਂ ਹਰਾ ਲੈ ਜਾਂਦੇ ਆ।
ਹਾਂ।
ਇੱਕ ਟੋਕਰਾ ਇਹ ਵੀ ਲੈ ਜਾਂਦਾ ਹੈ। ਹੁਣ ਤਾਂ ਯਾਰ ਇਹਨੇ ਕਹਿਣੀ ਹੈ, ਤੂੰ ਕੋਈ ਮਾਰਦਾ ਨਹੀਂ, ਉਹ ਕੱਲ੍ਹ ਤੂੰ ਲੈ ਕੇ ਨਹੀਂ ਗਿਆ ਉਹ ਸਾਡੇ
ਯਾਰ ਮੈਨੂੰ ਯਾਰ ਤੂੰ ਟ੍ਰੇਨਿੰਗ ਦੇਣ ਆਇਆ ਯਾਰ, ਮੈਂ
ਤੂੰ ਕੱਲ੍ਹ ਟੋਕਰਾ ਕੱਖਾਂ ਦਾ ਸਾਡੇ ਘਰੋਂ ਲੈ ਕੇ ਤਾਂ ਗਿਆ।
ਇੱਕ ਚੀਜ਼ ਦੱਸੋ ਮੈਨੂੰ ਤੁਸੀਂ।
ਚਾਚੇ।
ਰੋਜ਼ ਤੁਸੀਂ ਲੈ ਜਾਂਦੇ ਹੋ।
ਚਾਚੇ, ਚਾਚੇ, ਮੇਰੀ ਗੱਲ,
ਜਿਹੜਾ ਵਾਢਾ ਹੈ ਉਹ ਮੇਰੇ ਵਾਲੇ ਵਾਂਗੂ ਕਿਵੇਂ ਕਰਦੇ ਨੇ?
ਮੇਰੀ ਗੱਲ ਸੁਣ, ਮੈਂ ਤੈਨੂੰ ਸਹੀ ਗੱਲ ਦੱਸਾਂ, ਇਹਨਾਂ ਦੀ ਮੈਂ ਸੂਈ ਆ ਬਿਮਾਰ, ਦੇਖੀ ਵਿਚਾਰੇ ਨੂੰ ਮੋਕ ਲਾਇਆ, ਡੰਡੇ ਵਰਗੀ ਮੋਕ ਮਾਰਦਾ ਡਾਕਟਰ, ਏਡੇ ਏਡੇ ਸਰਿੰਜਾਂ ਲਾਉਂਦਾ। ਇਹ ਮੈਨੂੰ ਕਹਿੰਦਾ, ਕਹਿੰਦਾ ਯਾਰ ਹਰਾ ਨਾ ਵੱਢ ਕੇ ਲਈਏ ਕਿਸੇ ਦੇ। ਮੈਂ ਸੋਚਿਆ ਮੈਂ ਚੱਲ ਚਾਚਾ ਆਪਣੇ ਘਰ ਦਾ ਬੰਦਾ ਸੀ, ਤੈਨੂੰ ਜਾ ਕੇ ਘਰੇ ਦੱਸ ਦਾਂਦੇ। ਗੱਲਾਂ ਲੋਈ ਦੀਆਂ ਕਿਦੀ ਮਿਲੀ ਮੇਰੀ ਬਸ।
ਨਹੀਂ ਨਹੀਂ, ਨਾ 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 ਨਾ, ਪਰਸੋਂ ਪਰਸੋਂ ਵੀ ਵੱਢ ਕੇ ਲੈ ਗਏ, ਚੌਥੇ ਵੀ ਲੈ ਗਏ।
ਅਸੀਂ ਨਹੀਂ ਆਏ ਨਾ ਚਾਚੇ, ਅਸੀਂ ਨਹੀਂ ਆਏ। ਇਹ ਸਾਹ ਗੁਰੂ ਸਾਹ ਮਾਰ ਸਾਹ ਵੱਡੇ
ਨਾ ਜੀ ਨਾ, ਅਸੀਂ
ਨਹੀਂ, ਟ੍ਰੇਨਿੰਗ
ਮਹਾਰਾਜ ਦੀ ਗੁਰੂ
ਤਾਂ ਵੱਡੀਏ
ਨੂੰ ਮੇਰੀ ਵੱਢਾ ਮਿਲਿਆ ਤੈਨੂੰ।
ਸਾਹ ਵੱਡੇ ਮਹਾਰਾਜ ਦੀ, ਅਸੀਂ ਨਹੀਂ ਆਏ। ਮੇਰੀ ਗੱਲ ਸੁਣ ਲੈ,
ਨਾ, ਉਹ ਤਾਂ ਪਹਿਲਾਂ ਸਰਪੰਚਾਂ ਦੇ ਟ੍ਰੇਨਿੰਗ ਕਰਾਈ ਹੈ ਜੀ, ਇਹ ਉਰੇ ਨਹੀਂ ਆਏ।
ਅੱਛਾ, ਐਡੀ ਦੂਰ, ਐਡੀ ਦੂਰ ਵੀ ਵੱਢਣ ਵਾਗੇ ਤੁਸੀਂ।
ਦੂਰ ਪਾਨੂੰ ਚਾਚਾ ਊਂ ਹੀ ਮਰੀ ਜਾਂਦਾ ਪਕਾਈ, ਇਹਨੂੰ ਪਤਾ ਨਹੀਂ ਹੈਗਾ।
ਇਹਦਾ ਮਤਲਬ ਤੁਸੀਂ ਤਾਂ ਵਾਢੇ ਤਾਂ ਰੱਖੇ ਨੇ ਸਾਰੇ ਪਾਸੇ।
ਉਹ ਪਾਨੂੰ ਚਾਚਾ ਇਹ ਦਵਾਈ ਖਾਂਦਾ ਹੈ, ਦਵਾਈ ਖਾਂਦਾ ਹੈ।
ਹਾਲੇ ਤਾਂ ਤੈਨੂੰ ਮੈਂ ਹੋਰ ਦੱਸਾਂ, ਗੱਲ ਸੁਣ।
ਮੇਰੀ ਗੱਲ ਸੁਣ ਲੈ, ਇਹ ਦਵਾਈ ਖਾਂਦਾ ਹੈਗਾ, ਇਹਦਾ ਦਿਮਾਗ ਜਿਹਾ ਹੱਲ ਜਾਂਦਾ।
ਮੇਰਾ ਤਾਇਆ ਨਹੀਂ ਆਇਆ, ਮੇਰਾ ਤਾਇਆ ਨਹੀਂ ਆਇਆ, ਜੋ ਡਾਂਗ ਲੈ ਕੇ ਆ ਜਾਂਦਾ ਨਾ, ਤੁਹਾਡੇ ਢੂਕਣੇ 'ਚ ਬੰਦਾ ਡਾਂਗ ਠੋਕਦਾ ਚੰਗੀ ਤਰ੍ਹਾਂ ਨਾਲ, ਫਿਰ ਤੁਹਾਨੂੰ ਦਿੰਦਾ ਟ੍ਰੇਨਿੰਗ ਹਰਾ ਵੱਢਣ ਦੀ। ਪਰ ਮੇਰੀ ਟ੍ਰੇਨਿੰਗ ਥੋੜੀ ਜਿਹੀ ਸੌਖੀ ਹੈ।
ਚਾਚਾ ਮੇਰੀ ਗੱਲ ਸੁਣ ਲੈ, ਇਹ ਦੇਖੀ ਪਤਾ ਕੀ ਹੈ, ਮੈਂ ਇੱਥੇ ਬਿਮਾਰ ਹੋਣ ਕਰਕੇ ਦੇਖੀ ਇੱਧਰ ਥੱਬਾ ਕੇ ਵੱਢਣ ਆ ਗਈ ਮੇਰੀ ਗੱਲ ਯਾਰ।
ਚਲ ਕੋਈ ਗੱਲ ਨਹੀਂ, ਤੁਸੀਂ ਦੇਖੋ ਗਰੀਬ ਹੁੰਦਾ ਬੰਦਾ ਵੱਢ ਲੈਂਦਾ ਹੈ, ਲਾਚਾਰ ਹੁੰਦਾ ਵੱਢ ਲੈਂਦਾ ਹੈ, ਤੁਸੀਂ ਤਾਂ ਹੱਠੇ ਖੱਠੇ ਹੋ ਯਾਰ।
ਮੈਨੂੰ ਨਹੀਂ ਵੱਢਣੀ ਆਉਂਦੀ ਜੀ, ਮੈਂ ਤਾਂ ਟ੍ਰੇਨਿੰਗ ਤੇ ਆਈ ਹਲੇ।
ਚਾਚੇ ਗਰੀਬ ਹੈ ਅਸੀਂ, ਚਾਚੇ ਗਰੀਬ ਅਸੀਂ, ਚਾਚੇ ਤੈਨੂੰ ਗਰੀਬ ਲਾ ਦੇਵੇ, ਚਾਚੇ ਤੈਨੂੰ ਗਰੀਬ ਲਾ ਦੇਵੇ ਚਾਚੇ ਸੀ।
ਹੁਣ ਤੈਂ ਟ੍ਰੇਨਿੰਗ ਕਰਨੀ ਹੈ ਪੂਰੀ? ਨਹੀਂ, ਇਹਨੂੰ ਟ੍ਰੇਨਿੰਗ ਕਰਾਣੀ ਹੈ।
ਓ ਯਾਰ ਮੈਂ ਟ੍ਰੇਨ ਕਾ ਕਰਨ ਮੈਂ ਤਾਂ ਉਹ ਮਰੀ ਜਾਂਦਾ ਪਕਾਈ।
ਇਹ ਕਹਿੰਦਾ ਮੈਂ ਕਰਨੀ ਹੈ। ਕੋਈ ਗੱਲ ਨਹੀਂ, ਉਹ ਵੀ ਕਰ ਲਓ, ਤੁਹਾਨੂੰ ਕਰ ਲਓ, ਛੁੱਟੀ ਹੈ।
ਕੀ ਕਰ ਲਈ
ਵੱਢ ਲਓ, ਇਹਨੂੰ ਟ੍ਰੇਨਿੰਗ ਦੇ ਦੇ, ਹਰਾ ਵੱਢ ਲਾ।
ਚਾਚੇ? ਨਾ ਯਾਰ ਅਸੀਂ ਨਹੀਂ ਲਾਦਾ। ਚੱਲ ਅਸੀਂ ਤਾਂ ਚੱਲ ਚੱਲ ਤੇਰੀ ਮਰਜ਼ੀ ਹੈ, ਥੱਬਾ ਵੱਢ ਲਿਆ ਕਹੇ ਲੈ ਜਾਣਾ ਨਹੀਂ
ਦੇਖ ਸੋਨੂੰ ਕੋਈ ਜਵਾਬ ਨਹੀਂ, ਅੱਜ ਤੁਸੀਂ ਟ੍ਰੇਨਿੰਗ ਪੂਰੀ ਕਰ ਲਓ, ਠੀਕ ਹੈ ਨਾ?
ਵੀ ਅੱਜ ਚੱਲੀਏ
ਅੱਜ ਤੁਸੀਂ ਜਿੰਨਾ ਵੀ ਹੈਗਾ ਵੱਢਣਾ ਵੱਢ ਲਓ, ਇੱਕ ਵਾਰੀ ਵੱਢੋਗੇ ਨਹੀਂ ਕੋਈ ਚੱਕਰ ਨਹੀਂ।
ਵੱਢ ਲਈ ਹਰਾ, ਕੋਈ ਚੱਕਰ ਨਹੀਂ, ਇੱਕੇ ਵਾਰੀ
ਬਸ ਇੱਕ ਮੇਰੀਆਂ ਇੱਕ ਦੋ ਗੱਲਾਂ ਨੇ ਸੁਣਨ ਵਾਲੀਆਂ, ਉਹ ਸੁਣ ਲਈਓ।
ਗੱਲਾਂ ਦਾ ਚਾਚੇ ਸੌ ਸਾਨੂੰ ਤਾਂ ਤੂੰ 50 60 ਸੁਣਾ ਦੇ ਲੈ, ਅਸੀਂ ਤਾਂ ਪਏ ਗਏ।
ਬੈਠ ਜਾ ਬਈ, ਹੁਣ ਸੁਣੇ ਲੈ ਤੂੰ ਮੇਰੀ ਗੱਲ।
ਬਹਿ ਜਾ ਬਹਿ ਜਾ ਬਹਿ ਜਾ।
ਦੇਖ ਮੈਂ ਵੀ ਤੁਹਾਨੂੰ ਫੜਿਆ ਤਾਂ ਬੜੀ ਮੁਸ਼ਕਲ ਨਾਲ ਹੈ,
ਚਾਚਾ ਵਧੀਆ ਬੰਦਾ, ਮੇਰੀ ਗੱਲ ਸੁਣ ਲੈ, ਹਰੇਕ ਬੰਦਾ ਆਉਂਦਾ ਆਪਣੇ ਡਾਂਗਾ ਲਾਉਂਦਾ। ਚਾਚਾ ਤੁਸੀਂ ਚਾਚੇ ਸਿਆਣਾ ਬੰਦਾ ਸੀ ਚਾਚੇ, ਬਹੁਤ ਵਧੀਆ ਬੰਦਾ ਚਾਚਾ ਤਾਂ।
ਤੇ
ਹਾਂ ਜੀ,
ਹਾਂ ਦੇਖ ਲੈ, ਆਪਾਂ ਨੂੰ ਕੁਛ ਨਹੀਂ ਕਿਹਾ ਹੈਗਾ।
ਕਈ ਕਈ ਦਿਨਾਂ ਤੋਂ ਮੈਂ ਰੋਜ਼ ਦੇਖਦਾ ਸੀਗਾ ਕਿ ਕੋਈ ਨਾ ਕੋਈ ਲੈ ਜਾਂਦਾ ਯਾਰ,
ਹਾਂ ਚਾਚਾ ਨਾ ਚਾਚੇ ਅਸੀਂ ਤਾਂ ਅੱਜੇ ਆਏ, ਅਸੀਂ ਤਾਂ ਅੱਜੇ।
ਕਿਉਂਕਿ ਮੈਥੋਂ ਵੱਢਿਆ ਘੱਟ ਜਾਂਦਾ ਹਰਾ, ਇੰਨਾ ਨਹੀਂ ਵੱਢਿਆ ਜਾਂਦਾ।
ਕੋਈ ਗੱਲ ਨਹੀਂ ਚਾਚੇ ਯਾਰ, ਤੇਰੀ ਭਰੀ ਅਸੀਂ ਵੱਢ ਜਾ ਕਰਾਂਗੇ ਯਾਰ।
ਤੇ ਤੁਸੀਂ ਬੰਦੇ ਵੀ ਵਧੀਆ, ਤੂੰ ਟ੍ਰੇਨਿੰਗ ਲੈ ਲੇਗਾ, ਮਹੀਨੇ ਕੁ ਚ ਪੂਰੀ ਹੋ ਜੂਗੀ ਤੇਰੀ ਟ੍ਰੇਨਿੰਗ।
ਮੈਨੂੰ ਤਾਂ ਸਿਖਾਉਂਦਾ ਵੀ ਨਹੀਂ ਹੈਗਾ ਜੀ ਚੱਜ ਨਾਲ ਜੀ।
ਹਾਂ, ਮਹੀਨਾ ਇੱਕ ਭਰੀ ਲੈ ਜਾ ਕਰੋ, ਕੋਈ ਚੱਕਰ ਨਹੀਂ, ਵੱਢ ਲਿਆ, ਵੱਢ ਲਿਓ।
ਵੀ ਅਸੀਂ ਇੱਕ ਮਹੀਨਾ ਕੱਖ ਵੱਢ ਲਿਆ ਕਰੀ, ਤੈਨੂੰ ਕੋਈ ਚੱਕਰ ਨਹੀਂ ਜਮਾ ਵੀ। ਦੇਖੋ ਇਹ ਚਾਚੇ ਦਾ ਦਿਲ ਦੇਖੋ, ਏ ਹਰੇਕ ਬੰਦਾ ਥੋੜੀ ਇੰਨੀਆਂ ਜਿਹੀਆਂ ਗੱਲਾਂ ਕਰ, ਆਪਾਂ ਤਾਂ ਉਹੀ ਲੱਗਾ ਵੀ ਕਿਤੇ
ਮੈਨੂੰ ਤਾਂ ਭਰੀਆਂ ਪਵਾਈ ਜਾਂਦਾ ਜੀ, ਸਿਖਾਉਂਦਾ ਵੀ ਨਹੀਂ ਵੀ ਐ ਵੱਢਿਆ ਜਾਂਦਾ ਹੈਗਾ।
ਪਤਾ ਕੀ ਹੈ, ਉਹ ਜਿਹੜੇ ਤੁਹਾਡੇ ਗੁਆਂਢੀ ਨੇ ਉਹ ਕਹਿੰਦੇ ਕਹਿੰਦੇ ਕੰਮ ਮਾਸਟਰ ਤਾਂ ਖਰਾਬ ਬੰਦਾ ਬਹੁਤ ਹੈ, ਬਹੁਤ ਹਰਾਮੀ ਬੰਦਾ ਹੈ। ਅੱਜ ਮੈਂ ਉਹਨਾਂ ਨੂੰ ਕਹੂੰਗਾ ਵੀ ਚਾਚਾ ਦਾ ਬੰਦਾ ਹੀ ਬਹੁਤ ਵਧੀਆ, ਤੁਸੀਂ ਕਿਹੜੇ ਪਾਸੇ ਖਰਾਬ ਹੋਈ?
ਹਾਂ,
ਅਸੀਂ ਤੁਹਾਡੇ ਕੱਖ ਚੋਰੀ ਕੱਖ ਵੱਢ ਰਹੇ ਸੀ, ਤੁਸੀਂ ਤਾਂ ਵੀ ਕਹਿ ਰਹੇ ਹੋ ਵੀ ਇੱਕ ਮਹੀਨਾ ਲੈ ਜਾਓ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੱਢੋ, ਤੁਸੀਂ ਵੱਢੋ ਨਾ, ਆਪਾਂ ਨੇ ਕਿਸੇ 'ਚ ਨਹੀਂ ਹੋਣਾ।
ਬਹੁਤ ਵਧੀਆ। ਸਰਪੰਚੀ ਸਰਪੰਚੀ ਤਾਂ ਨਹੀਂ ਖਰਾਬ ਹੋਣੇ ਚਾਚੇ?
ਤੁਸੀਂ ਹਰਾ ਵੱਢੋ ਆਰਾਮ ਨਾਲ, ਇਹਨੂੰ ਟ੍ਰੇਨਿੰਗ ਦੇ। ਚਾਹ ਦੀ ਲੋੜ ਹੈ, ਚਾਹ ਦੀ ਲੋੜ ਹੈ, ਚਾਹ ਦੀ ਲੋੜ ਹੈ, ਚਾਹ ਮੰਗਾ ਲੈਣਾ,
ਵਧੀਆ ਹੋ ਜਾਂਦਾ ਹੁਣ ਨਹੀਂ ਕੁਛ ਕਹਿੰਦਾ, ਹੁਣ ਨਹੀਂ ਕੁਛ ਕਹਿੰਦਾ। ਚਾਹ ਵੀ ਪੈਣੀ ਚਾਚੇ।
ਮਹਾ ਕੇਨੀ ਭਰ ਕੇ ਮੰਗਾ ਲੈਣਾ।
ਮਹਾ ਜੇ ਚਾਹ ਪਿਆ ਦੇ ਫੇਰ ਕਾਹਦੇ ਦੇਣਦਾਰ ਨੇ। ਦੇਖੋ ਏ ਦਿਲ ਦੇਖ, ਇਹ ਵੀ ਬੰਦੇ ਹੁੰਦੇ ਨੇ।
ਤੇ
ਕੌਫੀ ਪਿਆ ਦਿਓ ਜੀ ਮੈਨੂੰ, ਕੌਫੀ।
ਉਹ ਪਏ ਜਾ ਮਸਾ ਛਿੱਤਰਾਂ ਤੋਂ ਬਚੇ ਇਹਨੂੰ ਤਾਂ।
ਜੇ ਤੁਹਾਨੂੰ ਲੋੜ ਹੈ ਕੋਈ ਖਾਣ ਪੀਣ ਵਾਲੀ ਚੀਜ਼ ਦੀ, ਖਾਣ ਵਾਲੀ।
ਅੱਛਾ।
ਭੁੱਖ ਤਾਂ ਨਹੀਂ ਲੱਗੀ?
ਨਾ, ਭੁੱਖ ਤਾਂ ਤੈਨੂੰ ਦੇਖ ਕੇ ਭੱਜ ਗਈ ਚਾਚੇ ਸਾਰੀ।
ਨਹੀਂ, ਨਹੀਂ, ਕਈ ਵਾਰ ਹੁੰਦਾ ਨਾ, ਤੁਸੀਂ ਆਈਂ ਆਏ ਹੁੰਦੇ ਹੋ, ਕਿਉਂਕਿ ਚੋਰ ਹੁੰਦਾ ਨਾ ਜਿਹੜਾ ਚੋਰ।
ਚੋਰ ਨਹੀਂ ਚਾਚੇ, ਐ ਨਾ ਕਹਿ ਓਏ, ਐ ਨਾ ਕਹਿ ਓਏ, ਐ ਨਾ ਕਹਿ, ਐ ਨਾ ਕਹਿ ਓਏ।
ਭੁੱਖ ਤਾਂ ਲੱਗ ਰਹੀ ਹੈ, ਜੇ ਮੰਗਾ ਦੋ ਕੋਈ।
ਜਿਹੜਾ ਚੋਰ ਜਿਹੜਾ ਚੋਰ ਹੁੰਦਾ ਨਾ,
ਜਾ ਹੁਣ ਖਵਾ ਦੂੰ ਪੀੜੇ।
ਹਾਂ ਜੀ।
ਉਹ ਕਈ ਵਾਰ ਗੱਲ ਸੁਣ।
ਚੋਰ ਆ ਦੀ।
ਤੂੰ ਵੀ ਤਾਂ ਚੋਰ ਹੀ ਐ ਨਾਲ।
ਮੈਂ ਤਾਂ ਟ੍ਰੇਨਿੰਗ
ਉਹ ਤੁਸੀਂ ਕਚੀਰਾ ਜਿਹਾ ਪਾਈ ਨਾ, ਗੱਲ ਸੁਣ ਪਰ। ਚੋਰ ਹੁੰਦਾ ਨਾ ਜਿਹੜਾ ਚੋਰ, ਉਹਦੇ ਪੈਰ ਨਹੀਂ। ਤੇ ਦੂਸਰਾ ਨੰਬਰ, ਉਹ ਕਦੇ ਰੱਜਿਆ ਨਹੀਂ ਹੁੰਦਾ।
ਪੈਰ ਤਾਂ ਹੈਗੇ ਨੇ ਜੀ।
ਕਿਉਂਕਿ ਉਹ ਭੁੱਖਾ ਹੀ ਹੁੰਦਾ ਹੈ।
ਓਏ ਨਹੀਂ ਕਹਿੰਦਾ, ਚੁੱਪ ਕਰ ਜਾ ਤੂੰ, ਮੇਰੇ ਵੀ ਡਾਂਗਾ ਵਾਲਾ ਬੋਲ।
ਚੋਰ ਭੁੱਖਾ ਹੀ ਹੁੰਦਾ ਹੈ।
ਸੁਣ ਲੈ ਚਾਚੇ ਦੀ ਗੱਲ। ਆਪਾਂ ਤਾਂ
ਉਹ ਜਦੋਂ ਵੀ ਕਿਤੇ ਜਾਂਦਾ ਹੈ, ਉਹਦੇ ਅੰਦਰ ਭੁੱਖ ਹੁੰਦੀ ਹੈ। ਫੇਰ ਚੋਰੀ ਕਰਦਾ।
ਡੰਗਰ ਭੁੱਖੇ ਨੇ ਜੀ।
ਨਾ ਜੀ, ਅਸੀਂ ਇਹ ਥੋੜ੍ਹੀ ਖਾਂਦੇ ਆਂ, ਇਹ ਤਾਂ ਡੰਗਰ ਖਾਂਦੇ ਨੇ ਜੀ, ਅਸੀਂ ਇਹ ਥੋੜ੍ਹੀ ਖਾਂਦੇ ਆਂ ਅਸੀਂ।
ਨਹੀਂ, ਕੀ ਪਤਾ ਤੁਸੀਂ ਮੂੰਹ 'ਚ ਮਾਰ ਲਓ ਇਸ ਨੂੰ ਵੀ।
ਨਾ ਜੀ, ਨਾ।
ਜਿਹੜਾ ਚੋਰ ਹੁੰਦਾ ਨਾ, ਜਿਹੜਾ ਚੋਰ ਹੁੰਦਾ ਨਾ, ਉਹਦੇ ਅੰਦਰ ਭੁੱਖ ਹੁੰਦੀ ਹੈ।
ਆਹ ਦਾਤੀ ਪਰਾਂ ਰੱਖ, ਅੱਖ 'ਚ ਨਾ ਮਾਰ।
ਉਹ ਤਾਂ ਹੀ ਚੋਰੀ ਕਰਨ ਜਾਂਦਾ ਨਾ। ਤੇ ਦੂਸਰਾ
ਹਾਂ ਚਾਚਾ, ਚੋਰੀ ਤਾਂ ਅਗਲਾ ਮਰਦਾ ਹੀ ਕਰਦਾ ਚਾਚੇ।
ਹਾਂ।
ਉਹ ਕਿਹਦਾ ਜੀ ਕਰਦਾ?
ਹਾਂ, ਹਾਂ। ਹੁਣ ਤੁਸੀਂ ਹੋ ਜਿਵੇਂ, ਚਲੋ ਤੁਹਾਨੂੰ
ਨਾ ਚਾਚੇ, ਤੂੰ ਵੀ ਬੰਦਾ ਵਧੀਆ ਯਾਰ।
ਹਾਂ, ਨਾ ਚਾਚੇ। ਭੁੱਖ ਵੀ ਲੱਗੀ ਹੋਊਗੀ ਤੁਹਾਨੂੰ, ਮੈਂ ਇਹ ਕਰਦਾ, ਫੋਨ ਕਰਦਾ ਨਾ।
ਅੱਛਾ।
ਮੁੰਡਾ ਘਰੋਂ ਖੋਏ ਦੀਆਂ ਪਿੰਨੀਆਂ ਪਈਆਂ ਨੇ, ਅੱਛਾ। ਚੌਲਾਂ ਦੀਆਂ ਪਈਆਂ ਨੇ।
ਅੱਛਾ।
ਹਾਂ, ਭੂਤ ਪਿੰਨੇ ਵੀ ਪਏ ਨੇ। ਤੇ ਉਹ ਲੈ ਕੇ ਆ ਜਾਊਗਾ।
ਉਰੇ?
ਹਾਂ, ਤੇ ਉਹ ਨਾਲ
ਚਾਚੇ, ਤੈਨੂੰ ਕੋਈ ਗੁੱਸਾ ਤਾਂ ਨਹੀਂ ਵੀ ਅਸੀਂ ਤੇਰੇ ਚੋਰੀ ਹਰਾ ਵੱਢ ਆਏ ਓਏ, ਜਿੱਦਾਂ ਬਹੁਤ।
ਨਹੀਂ, ਮੈਨੂੰ ਕੋਈ ਗੁੱਸਾ ਨਹੀਂ। ਤੇ ਉਦੋਂ ਬਾਅਦ ਚ
ਮਾੜਾ ਮੋਟਾ ਖੋਲ ਹੱਥ
ਇੱਕ ਕੈਨੀ ਹੈ ਜਿਹੜੀ ਚਾਹ ਦੀ।
ਹਾਂ।
ਉਹਨੂੰ ਕਹਿ ਦੂੰਗਾ ਵੀ ਵਿੱਚ ਲੌਂਗ ਪਾ ਲਈਂ।
ਅੱਛਾ।
ਵਿੱਚ ਲਾਚੀਆਂ ਪਾ ਲਈਂ।
ਵਿੱਚ ਲਾਚੀਆਂ?
ਹਾਂ।
ਆਏ ਹਾਏ, ਅੱਜ ਤਾਂ ਚਾਚੇ ਸਾਡਾ ਰੋਮ ਰੋਮ ਖੋਲ ਦੇਗਾ। ਚਾਚੇ, ਤੇਰੇ ਵਰਗਾ ਬੰਦਾ ਨਹੀਂ ਯਾਰ ਦੁਨੀਆ 'ਚ। ਜੇ ਤੂੰ ਸਰਪੰਚ ਵਿੱਚ ਖੜਾ ਹੋ ਜਾਏ ਤਾਂ ਠੋਕ ਠੋਕ ਕੇ ਵੋਟਾਂ ਪਾਵਾਂਗੇ ਚਾਚੇ।
ਤੇ ਦੂਸਰਾ ਨੰਬਰ ਉਹ ਚਾਹ ਲੈ ਕੇ ਆ ਜੂ ਉਰੇ।
ਅੱਜ ਨਜ਼ਾਰਾ ਆਇਆ ਤੇਰੇ ਨਾਲ।
ਉਰੇ।
ਹਾਂ। ਹੈ ਓਏ।
ਮੈਂ ਤਾਂ ਦੇਖ ਜਾਊਂਗਾ।
ਕਹਿ ਨਹੀਂ ਸੀ ਮੇਰੇ ਨਾਲ, ਮੈਂ ਗਲਤ ਬੰਦੇ ਦੇ ਨਹੀਂ ਵੜਦੇ ਆਪਾਂ। ਆਪਾਂ ਆਪਣੇ ਘਰ ਦੇ ਬੰਦਿਆਂ ਦੇ ਵੜਦੇ ਆਂ, ਜਿਹੜੇ ਬੰਦੇ ਆਪਾਂ ਨੂੰ, ਜੇ ਗਲਤ ਬੰਦਿਆਂ ਦੇ ਨਹੀਂ ਵੜਦੇ। ਜਿੰਨੇ ਬੰਦਿਆਂ ਦੇ ਆਪਾਂ ਜਾਵਾਂਗੇ, ਬੰਦੇ ਵਧੀਆ ਬੰਦੇ ਦੇ ਜਾਵਾਂਗੇ।
ਦੇਖ, ਮੈਂ ਤਾਂ ਹੁਣ ਇੱਥੋਂ ਜਾਊਂਗਾ।
ਅੱਛਾ, ਤੁਸੀਂ ਜਾਵੇਂਗੇ?
ਹਾਂ।
ਕੋਈ ਚੱਕਰ ਨਹੀਂ ਚਾਚੇ, ਅਸੀਂ ਤੇਰੇ ਕੱਖ ਵੀ ਵੱਢ ਦਾਂਗੇ ਯਾਰ, ਕੋਈ ਚੱਕਰ ਨਹੀਂ ਯਾਰ।
ਵੱਢ ਦੋਗੇ?
ਮੈਂ ਹੁਣੇ ਲੱਗ ਜਾਣਾ, ਲੈ।
ਖੜ ਜਾ 2 ਮਿੰਟ, ਮੇਰੇ ਕੱਖਾਂ ਵਾਲੀ ਗੱਲ ਸੁਣ।
ਹਾਂ।
ਹਾਂ ਜੀ।
ਮੇਰੇ ਤਕਰੀਬਨ ਤਕਰੀਬਨ 35 ਵਾਹ ਜੀ ਵਾਹ, ਮੇਰੀਆਂ 35 ਕੁ ਭਰੀਆਂ ਨੇ।
ਕੁੱਟ ਕੇ ਵੀ ਪਾਵਾਂਗਾ ਤੇ ਚਾਚੇ ਦੇ ਕੱਖ ਪਾਵਾਂਗਾ। ਬੰਦਾ ਬਹੁਤ ਵਧੀਆ ਚਾਚਾ।
ਨਮਾ ਵੀ ਦੇਵਾਂਗੇ ਆਪਾਂ ਤਾਂ ਇਕੱਠੀਆਂ।
35 ਕੁ ਭਰੀਆਂ ਨੇ।
35?
ਸੁਣ ਗਿਆ?
35 ਭਰੀਆਂ?
ਹਾਂ, 35 ਭਰੀਆਂ ਤੁਸੀਂ ਨੇ ਵੱਢਣੀਆਂ ਨੇ।
ਤਾਂ ਜੀ ਅਸੀਂ ਨੇ ਸੁਣੀਆਂ ਵੀ ਨਹੀਂ ਕਦੇ।
ਦੁਬਾਰਾ ਦੱਸੋ ਜੀ।
35। 30 ਤੇ 5, ਪੰਜਾਂ ਦੇ 30।
35 ਭਰੀਆਂ?
ਹਾਂ।
ਸਾਰੇ ਸਿਆਲ ਚ ਵੱਢਣੀਆਂ ਨੇ?
ਨਾ, ਨਾ, ਅੱਜ ਵੱਢਣੀਆਂ ਨੇ।
ਅੱਜ?
ਹਾਂ, ਵੱਢ ਕੇ ਉਹਨਾਂ ਨੂੰ ਬੰਨ੍ਹ ਕੇ।
ਆਹ ਦਾਤੀ ਨਾਲ?
ਹਾਂ।
ਇਹਦੇ ਨਾਲ?
ਹਾਂ, ਵੱਢ ਕੇ ਉਹਨਾਂ ਹਾਂ, ਹਾਂ, ਹਾਂ।
ਵੀ ਅਸੀਂ ਆਏ ਆਏ 35 ਭਰੀਆਂ ਵੱਢਣੀਆਂ ਨੇ?
ਵੱਢ ਕੇ ਉਹਨਾਂ ਨੂੰ ਬੰਨ੍ਹ ਕੇ।
ਤੇ ਤੁਹਾਡੇ ਗਊਸ਼ਾਲਾ ਪਾਈ ਹੋਈ ਹੈ ਚਾਚੇ?
ਰੇਹੜੇ 'ਚ ਨਹੀਂ, ਮੈਸਾਂ ਨੇ।
ਮੱਝਾਂ ਨੇ।
ਚਾਚਾ, ਮੈਸਾਂ ਤਾਂ ਹੈਗੀਆਂ ਨੇ ਚਾਚਾ ਜੀ, ਅਸੀਂ ਤਾਂ ਤੇਰੇ ਦੋ ਥੱਬਾ ਹਰੇ ਦੇ ਵੱਢ ਲਏ ਹੈਂ, ਤੈਨੂੰ ਵਾਢੇ 'ਚ ਅਸੀਂ ਫਸ ਗਏ। ਐ ਕੀ ਸਾਨੂੰ ਮਾਰੇਗਾ ਯਾਰ ਤੂੰ?
ਨਹੀਂ, ਤੁਸੀਂ ਸਿਆਣੇ ਬਹੁਤ ਹੋ।
ਨਾ ਚਾਚਾ, ਅਸੀਂ ਤਾਂ ਬੌਲੀ ਠੀਕ ਆ ਯਾਰ, ਕਮਾਲ ਦੀ ਗੱਲ ਆ, 35 ਭਰੀਆਂ ਹੁਣੇ ਵੜ ਜਾਣਗੀਆਂ।
ਦੇਖੋ, ਚੋਰ ਦੇ ਪੈਰ ਨਹੀਂ ਹੁੰਦੇ।
35 ਭਰੀਆਂ ਹੁਣੇ ਵੜ ਜਾਣਾ, 35 ਭਰੀਆਂ ਵੱਢਦੇ ਵੱਢਦੇ ਸਾਡੀਆਂ ਉਂਗਲਾਂ ਹੀ ਵੜ ਜਾਣਗੀਆਂ ਅੱਧੀਆਂ।
ਮੈਨੂੰ ਐਂ ਦੱਸੋ, ਚੋਰ ਦੇ ਪੈਰ ਨਹੀਂ ਹੁੰਦੇ, ਚੋਰੀ ਕਰਦਾ ਫਸ ਜੇ ਬੰਦਾ, ਉਹਦੇ ਸਬੂਤ ਹੋਣ।
ਤੇਰੇ ਕੋਲ ਚਾਚੇ ਸਾਡੇ ਸਬੂਤ ਵੀ ਨੇ ਕੋਈ?
ਹਾਂ, ਹੈਗੀ।
ਕਾਹਦੇ ਸਬੂਤ?
ਮੈਂ ਉੱਥੇ ਖੜ ਕੇ ਵੀਡੀਓ ਬਣਾਈ ਹੈ ਪਹਿਲਾਂ ਤੁਹਾਡੀ।
ਸਾਡੀ ਵੀਡੀਓ ਬਣਾ ਲਈ?
ਹਾਂ।
ਉਹ ਤੂੰ ਉਧਰ ਝੱਕੀ ਜਾ ਵਾ।
ਮੈਂ ਤਾਂ ਟ੍ਰੇਨਿੰਗ ਲੈਣ ਆਇਆ ਸੀ।
ਆ ਜਿਹੜਾ ਬੰਦਾ ਨਾ, ਆਹ ਆ ਜਿਹੜਾ ਬੰਦਾ ਨਾ, ਇਹ ਐਂ ਕਰ ਕਰਕੇ ਐਂ ਦੂਰ ਦੇਖ ਰਿਹਾ ਸੀ ਐਂ।
ਟ੍ਰੇਨਿੰਗ ਆ, ਤੂੰ ਉਧਰ ਝੱਕੀ ਗਿਆ ਨਾ, ਆਪਣੀ ਵੀਡੀਓ ਬਣਾ ਲਈ। ਨਿਉਲ ਬਣਾਇਆ ਹੋਇਆ ਸੀ ਚਾਚੇ ਮੇਰਾ, ਨਿਉਲ।
ਹੈ?
ਨਿਉਲ ਬਣਾਇਆ ਹੋਇਆ ਸੀ।
ਉਹਦਾ ਹੀ ਮੈਨੂੰ ਨਾ
ਨਿਉਲ।
ਤੂੰ ਸਾਲਾ ਉਧਰ ਨਿਉਲਾ, ਤੂੰ ਉਧਰ ਨਿਉਲਾ ਬਣਿਆ ਰਿਹਾ, ਪਹਿਲਾਂ ਸੱਪ ਪੈ ਗਿਆ।
ਮਾਰ ਕੇ ਦੇ। ਉਹਦਾ ਸੱਪ ਸਲੂੰਡੀ ਦੇਖਦਾ ਸੀ, ਮੈਂ ਕਿੱਥੇ ਦੇਖਦਾ ਸੀ।
ਇੱਧਰ ਦੇਖੇਗਾ ਤੂੰ ਸੱਪ ਸਲੂੰਡੀ, ਅਮਰ ਬਾਤੀ, ਅਮਰ ਬਾਤੀ, ਅਮਰ ਬਾਤੀ। ਉਹ ਵੱਡ ਆ ਚੱਕ, ਆ ਚੱਕ ਦੱਤੀ, ਵੱਢ ਵੱਢ ਵਿੱਚ ਕਰੀਆਂ ਵੱਢ ਚੱਕ।
ਮੈਨੂੰ ਤਾਂ ਟ੍ਰੇਨਿੰਗ ਦੇਣ ਆ, ਟ੍ਰੇਨਿੰਗ ਤੂੰ ਸਿਖਾਇਆ ਤਾਂ ਹੈ ਨਹੀਂ।
ਇਹ ਟ੍ਰੇਨਿੰਗ ਦੇ ਤੂੰ ਇਹਨੂੰ।
ਟ੍ਰੇਨ ਕਿੱਦਾਂ ਚੱਲ ਰਹੂਗੀ ਹਲੇ ਹੁਣ 35।
ਮੈਨੂੰ ਤਾਂ ਇਹ ਥੱਬਿਆਂ ਦੀ ਪਈ ਗਏ, ਥੱਬੇ ਪਾਲਾ ਥੱਬੇ ਪਾ।
ਉਹ ਆ ਚੱਕ, 35 ਭਰੀਆਂ ਚ ਟ੍ਰੇਨ ਹੋ ਜਾਏਗਾ। ਚੱਕ ਚੱਕ ਚੱਕ, 35 ਭਰੀਆਂ ਚ,
ਉਹ ਮੈਂ
ਆ ਕੀ ਰੰਡੀ ਰੋਣਾ ਲਾ ਰੱਖਿਆ ਤੁਸੀਂ ਨੇ ਓਏ?
35 ਭਰੀਆਂ ਚ ਟ੍ਰੇਨ ਹੋ ਜਾਏਗਾ ਤੂੰ।
ਪੂਰਾ ਸੁਣੋ ਮੇਰੀ ਗੱਲ, ਆਹ ਕੀ ਰੰਡੀ ਰੋਣਾ ਇਹ? ਤੁਸੀਂ ਮੇਰੀਆਂ 35 ਭਰੀਆਂ ਵੱਢਣੀਆਂ ਨੇ ਕਿ ਨਹੀਂ?
ਚਾਚਾ ਯਾਰ ਹੱਥ ਬਣਾ ਲੈ ਚਾਚਾ, ਚਾਚਾ ਹੱਥ ਬਣਾ ਲੈ ਯਾਰ।
ਕਾਹਦੇ ਵਾਸਤੇ?
ਸਾਤੋਂ ਯਾਰ ਬਾਈ 35 ਭਰੀਆਂ ਯਾਰ, ਉਹਨੇ 35 ਭਰੀਆਂ ਤਾਂ ਤੜਕੇ ਦੇ 4 ਵਜੇ ਤੱਕ ਨਹੀਂ ਵੱਢੀਆਂ ਜਾਂਦੀਆਂ ਸਾਤੋਂ ਯਾਰ।
ਦੇਖੋ, ਤੁਸੀਂ ਨੇ ਹੁਣ ਤੱਕ ਜਿੰਨੀਆਂ ਚੋਰੀਆਂ ਕਰੀਆਂ ਨੇ, ਤੁਹਾਡੀਆਂ ਸਾਰੀਆਂ ਮਾਫ। ਨਹੀਂ ਜੁਰਮਾਨਾ ਭੁਗਤਣਾ ਪਊ।
ਜੁਰਮਾਨਾ ਤਾਂ ਚਾਚੇ ਜੁਰਮਾਨੇ ਨੂੰ ਕਿਸੇ ਤੇਰੀ ਫੈਕਟਰੀ ਦੀ ਕੰਧ ਨੂੰ ਧੱਕਾ ਦਿੱਤਾ।
ਹੂੰ। ਦੇਖੋ ਉਰੇ ਤੁਸੀਂ ਚੋਰੀ ਕਰਦੇ ਫਸ ਗਏ।
ਅਸੀਂ ਤਾਂ ਥੱਬਾ ਦਾ ਹਰੇ ਦਾ ਵੱਢਿਆ ਇੱਕ।
ਜਿਹੜੀਆਂ ਪਿੱਛੇ ਵੀ ਕਿਸੇ ਨੇ ਹੋਰ ਵੀ ਕਿਸੇ ਨੇ ਚਾਹੀਦੀ ਮੇਰੀ ਕੋਈ ਬਰਸੀਨ ਕੋਈ ਹੋਰ ਵੱਢ ਕੇ ਲੈ ਗਿਆ, ਉਹ ਵੀ ਤੁਹਾਡੇ ਗਲ ਹੈ।
ਹਾਂ, ਉਹ ਵੀ ਸਾਡੇ ਕੋਲ ਪਾਵੇਂਗਾ
ਹਾਂ, ਕਿਉਂਕਿ ਚੋਰੀ ਤਾਂ ਤੁਸੀਂ ਫਸੇ ਹੋ, ਵੀਡੀਓ ਮੇਰੇ ਕੋਲੇ।
ਤੂੰ। ਐ ਕਰ ਚਾਚੇ, ਚਾਚੇ ਐ ਕਰ, ਤੂੰ ਸਾਡੇ ਚੋਰੀਆਂ ਨਾ ਗਲ ਪਾ, ਸਾਡੇ ਕੋਲ ਰੱਸਾ ਹੀ ਪਾ ਦੇ।
ਹੂੰ ਹੂੰ। ਨਹੀਂ, ਰੱਸਾ ਨਹੀਂ, ਤੁਹਾਡੇ ਗਲ ਮੈਂ 35 ਭਰੀਆਂ ਪਾਈਆਂ ਨੇ, 35 ਭਰੀਆਂ ਤੁਸੀਂ ਵੱਢ ਦੋ।
ਵੀ ਅਸੀਂ 35 ਭਰੀਆਂ ਹਰੇ ਦੀਆਂ ਵੱਢ ਦਈਏ?
ਹਾਂ, ਮੈਨੂੰ ਇਨਸਾਫ ਮੈਨੂੰ ਇਨਸਾਫ ਮਿਲ ਜੂਗਾ।
35 ਭਰੀਆਂ ਵੱਢ ਦਾਂਗੇ ਅੱਜ। 35 ਭਰੀਆਂ ਤਾਂ 4 ਦਿਨਾਂ ਚ ਵੀ ਨਹੀਂ ਵੱਢੇ ਜਾਂਦੇ ਚਾਚਾ ਯਾਰ, ਅਸੀਂ ਤਾਂ ਕਮਜ਼ੋਰ ਏ ਬੰਦੇ ਆ।
ਨਹੀਂ
ਮੈਂ ਬੀਪੀ ਦੀਆਂ ਗੋਲੀਆਂ ਖਾਂਦਾ, ਇਹ ਦਿਮਾਗ ਦੀ ਦਵਾਈ ਖਾਂਦਾ, ਸਾਡਾ ਤਾਂ ਅੰਦਰ ਖੋਹ ਲੱਗੀ ਪਈ ਐ, ਅੰਦਰ ਉਹਦਾ ਖਾਲੀ ਹੋ ਰਿਹਾ ਚਾਚੇ ਅਸੀਂ।
ਨਹੀਂ, ਤੁਹਾਨੂੰ ਪਿੰਨੀਆਂ ਆ ਰਹੀਆਂ ਨੇ ਖੋਏ ਦੀਆਂ,
ਹੋਰ ਜੀ, ਮੈਂ ਤਾਂ ਆਪ ਮੇਰੇ ਡੈਡ ਦਾ ਕੱਲਾ ਕੱਲਾ ਮੁੰਡਾ ਹੀ ਮੈਂ ਤਾਂ।
ਨਾ ਚਾਚੇ, ਸਾਡੇ ਨਹੀਂ ਚਾਚੇ ਪਿੰਨੀਆਂ ਨਾ ਨਾ, ਸਾਡਾ ਤਾਂ ਹਾਜ਼ਮਾ ਖਰਾਬ ਹੈ, ਸਾਡੇ ਤਾਂ ਪਿੰਨੀਆਂ
ਪਿੰਨੀਆਂ ਆ ਰਹੀਆਂ ਨੇ ਖੋਏ ਦੀਆਂ।
ਮਾਫ ਕਰ ਦੋ ਜੀ ਸਾਨੂੰ ਤਾਂ, ਮਾਫ ਕਰ।
ਪਚਦੀਆਂ ਨੀ। ਮੈਨੂੰ ਤਾਂ ਮਰੋੜੇ ਲੱਗ ਜਾਂਦੇ ਨੇ ਚਾਚੇ ਪਿੰਨੀਆਂ ਨਾਲ, ਮੈਂ ਨਹੀਂ ਖਾ ਸਕਦਾ।
ਦੇਖੋ, ਮੇਰਾ ਫਿਰ ਇਹ ਇਨਸਾਫ ਨਹੀਂ ਹੋਣਾ ਮੇਰੇ ਨਾਲ ਜੇ ਤੁਸੀਂ 35 ਭਰੀਆਂ ਨਾ ਵੱਢੀਆਂ।
ਤੇ ਜੇ ਨਾ ਵੱਢੀਆਂ ਫਿਰ ਤੂੰ ਕੀ ਕਰੇਗਾ?
ਫਿਰ ਜੁਰਮਾਨਾ ਪੰਚਾਇਤ ਦੇ ਵਿੱਚ ਜਾਊ ਗੱਲ।
ਉਹ ਐਂ ਕਰੋ ਓਏ, ਮੇਰੀ ਗੱਲ ਸੁਣ, ਕੀ ਹੋਊਗਾ ਯਾਰ, ਆਪਾਂ ਜੁਰਮਾਨੇ ਹੀ ਲਾ ਚੱਲ ਚਾਚੇ ਚਾਚੇ
ਨਾ ਨਾ, ਗਲਤੀ ਮੰਨ ਲੈਣਾ ਬਈ, ਗਲਤੀ ਮੰਨ ਲੈਣਾ।
ਜੁਰਮਾਨਾ ਭੁਗਤ ਲਓਗੇ?
ਚਾਚੇ ਅਸੀਂ ਤਾਂ ਜੁਰਮਾਨੇ, ਸਾਨੂੰ ਤਾਂ ਯਾਰ ਜੁਰਮਾਨੇ ਹੀ ਲਾ ਲੈ ਜਿਹੜਾ ਲਾਵੇਂਗਾ।
ਹਾਂ,
ਫਿਰ ਕੀ ਹੋਊਗਾ ਜੇ ਥੱਬਾ ਹਰੇ ਦਾ ਵੱਢ ਲਿਆ, ਜੁਰਮਾਨਾ ਲਾ ਦੇ ਵੱਧ ਤੋਂ ਵੱਧ ਕੀ ਲਾਵੇਂਗਾ।
ਦੇਖ ਲਓ, ਤੁਸੀਂ ਰਾਏ ਕਰ ਲਓ ਦੋਨੇ, ਮੈਂ ਇੱਥੇ ਖੜਿਆ, ਜੁਰਮਾਨੇ ਦੀ ਰਾਏ ਕਰਨੀ ਹੈ, ਜੁਰਮਾਨਾ ਭੁਗਤਣ ਦੀ ਰਾਏ ਕਰ ਲਓ।
ਓਏ ਯਾਰ ਜੁਰਮਾਨਾ 200-400 ਰੁਪਏ ਦੀ ਗੱਲ ਹੋਊਗੀ, ਆਪਾਂ ਜੁਰਮਾਨਾ
200-400 ਕਿੱਥੋਂ ਲਿਆਵਾਂਗੇ?
ਉਹ ਮਿਲ ਜੂਗਾ। ਤੂੰ ਆਪਣੇ ਉਰੇ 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 ਆਪਾਂ ਤਾਂ ਜੁਰਮਾਨਾ ਹੀ ਲਵਾ ਲੈ।
ਲੈ, ਮੇਰੇ ਕੋਲ ਨਹੀਂ ਹੈਗਾ ਕੁਛ ਵੀ। ਹਾਂ,
35 ਭਰੀਆਂ ਚ ਤਾਂ ਟੁੰਡੇ ਹੋ ਜਾਣਗੇ ਆਪਾਂ, 35 ਭਰੀਆਂ ਹੁਣੇ ਵੜ ਜਾਣ, ਕੱਚੇ ਗਲ ਜਾਣਗੇ ਥੱਲੋਂ 35 ਭਰੀਆਂ ਵੜਦੇ ਦੇ।
ਜੁਰਮਾਨਾ ਕਿੱਥੋਂ ਲਿਆਵੇਂਗਾ ਹੁਣ ਚੋਰੀ ਕਰਕੇ?
ਚੱਲ ਮੈਂ ਆਪੇ ਕਰੂੰਗਾ ਹੀਲਾ ਕੋਈ। ਚਾਚੇ
ਚਲੋ
ਹਾਂ,
ਆਂਦਾ ਤੂੰ ਜੁਰਮਾਨਾ ਹੀ ਲਾ ਦੇ ਯਾਰ।
ਲਾ ਦੋ ਜੀ।
ਜੁਰਮਾਨਾ ਤਿਆਰ ਹੋ ਦੇਣ ਨੂੰ?
ਆ ਇਹਦਾ ਜੁਰਮਾਨਾ ਹੀ ਦੇ ਦਾਂਗੇ। ਚੱਲ ਠੀਕ ਆ, ਇਹਦਾ ਜੁਰਮਾਨਾ
ਤਿਆਰ ਹੀ, ਤਿਆਰ ਹੀ, ਮੈਂ ਲਾ ਦੋ
ਪੱਕਾ?
ਹੀ ਦੇ ਦਾਂਗੇ।
ਜੁਰਮਾਨਾ, ਲਾ ਦੋ ਆਪਣਾ।
ਹਾਂ ਜੀ ਹਾਂ।
ਦੇਖੋ, ਜੁਰਮਾਨਾ 2,35,000 ਰੁਪਇਆ ਤੁਹਾਨੂੰ ਜੁਰਮਾਨਾ ਪਊਗਾ।
ਦੋ ਬੋਲ।
ਤੇ ਜਿਹੜੀ ਤੁਹਾਡੇ ਡੰਗਰ ਪਸ਼ੂ ਨੇ, ਡਿਗੋ ਨਾ ਹੁਣ ਡੰਗਰ ਪਸ਼ੂ ਨੇ।
ਇੰਨੇ ਚ ਤਾਂ ਜੀ ਸਾਡਾ ਵੀਜ਼ਾ ਲੱਗ ਜੂਗਾ ਯੂਕੇ ਦਾ।
ਆਹ ਕੋਠੀ ਕਿਹਨੇ ਢਾਤੀ ਓਏ?
ਹੈ
ਆਹ ਗਲੀ ਕਿੱਧਰੋਂ ਜਾਂਦੀ ਐ?
ਕੀ ਹੋ ਗਿਆ?
ਉਹ ਮੈਂ ਸੱਪ ਜਿਉਂ ਜਾਂਦੀ ਨਾ, ਖੜਾ ਹੋ ਜਾ।
ਤੁਸੀਂ ਡੰਗਰ ਨੇ ਜਿਹੜੇ ਤੁਹਾਡੇ, ਉਹ ਮੇਰੇ ਘਰੇ ਬੰਨ ਜਿਓ।
ਓਏ ਆਪਣੇ ਕਬੂਤਰ ਡਾ ਦੇ ਓਏ, ਸਾਰੇ ਕਬੂਤਰ ਡਾ ਦੇ, ਸਾਰੇ ਸਾਰੇ ਡਾ ਦੇ, ਸਾਰੇ ਡਾ ਦੇ, ਸਾਰੇ ਡਾ ਦੇ, ਸਾਰੇ ਡਾ ਦੇ ਓਏ, ਸਾਰੇ ਕਬੂਤਰ ਡਾ ਦੇ।
ਪਾਗਲ ਹੋ ਗਏ ਓਏ, ਦਿਮਾਗ ਹਿੱਲ ਗਿਆ।
ਘੋੜੇ ਖੋਲ ਦੇ, ਘੋੜੇ
ਉੱਪਰੋਂ ਚੋਰੀ ਕਰਦੇ ਨੇ, ਉੱਪਰੋਂ ਡਰਾਮਾ ਬੜਾ ਤਕੜਾ ਤੁਹਾਡਾ,
ਘੋੜੇ ਖੋਲ ਦੇ, ਘੋੜੇ ਖੋਲ। ਉਰੇ ਆ ਜਾ, ਕੁੱਤਾ ਵੱਢ ਦੂਗਾ।
ਡਰਾਮਾ ਵੀ ਬਹੁਤ ਤਕੜਾ।
ਉਰੇ ਆ ਜਾ, ਉਰੇ ਆ ਜਾ, ਕੁੱਤਾ ਵੱਢ ਦੂਗਾ।
ਆਓ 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 ਆਓ।
ਬਾਈ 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 ਬਾਈ
ਹਰ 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 ਤਾ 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 ਤਾ।
ਕਿੱਥੋਂ ਮਗਜ ਖਪਾਈ ਹੋਊਗੀ ਇਹਨਾਂ ਨਾਲ ਯਾਰ।
ਬਾਈ, ਲੰਗਰ ਚੱਲ ਪਿਆ, ਲੰਗਰ ਚੱਲ ਪਿਆ, ਲੰਗਰ ਚੱਲ ਪਿਆ, ਬਾਈ ਬਾਈ ਬਾਈ, ਲੰਗਰ ਚੱਲ ਪਿਆ, ਲੰਗਰ ਚੱਲ ਪਿਆ।
ਹਰ ਹਰ
ਮੈਨੂੰ ਪਾ ਦੇ ਭਾਬੀ, ਪਾ ਦੇ ਖੀਰ, ਪਾ ਦੇ ਭਾਬੀ, ਖੀਰ ਪਾ ਦੇ,
ਆ ਮਾੜਾ ਹੋ ਗਿਆ ਕੰਮ, ਮੇਰੇ ਗਲੇ ਨਾ ਪੈ ਜਾਣ ਕਿਤੇ।
ਖੀਰ ਪਾ ਦੇ ਭਾਬੀ।
ਤਾਂ ਮੈਨੂੰ ਲੱਗਦਾ ਵੀ ਉਰੋਂ ਨਿਕਲਣਾ ਪਊਗਾ। ਉਹ ਯਾਰ ਤੁਸੀਂ ਵੱਢ ਵੁੱਢ ਲਓ ਹਰਾ, ਮੈਂ ਚੱਲਿਆ। ਤੁਸੀਂ ਤਾਂ ਦਿਮਾਗ 'ਚ ਹਿੱਲ ਗਏ, ਕਿਤੇ ਮੈਨੂੰ ਇਹ ਭੁਗਤਣਾ ਪੈ ਜੇ।
ਓ ਹਾਂ, ਓਏ ਉਰੇ ਆ ਜਾ, ਉਰੇ ਆ ਜਾ, ਓਏ ਆ ਜਾ, ਭੱਜ ਗਿਆ ਮਾਲਕ ਦਾ, ਭੱਜ ਭੱਜ ਗਿਆ, ਭੱਜ ਗਿਆ, ਭੱਜ ਗਿਆ। ਹਾਂ, ਉਰੇ ਆ ਜਾ।
ਹੇ, ਮੈਂ ਤਾਂ ਮਸੀ ਐਕਟਿੰਗ ਦੀ ਚੱਲ ਕੰਮ ਆ ਗਈ ਚੱਕੀ।
ਇਹ ਵੀ ਟ੍ਰੇਨਿੰਗ ਹੈ, ਸਿੱਖ ਲੈ।
ਓ ਹੋ ਹੋ ਹੋ
ਸਾਲੇ ਜੇ ਨਾ ਦਿਮਾਗ ਹਲਿਆਉਣ ਦਾ ਡਰਾਮਾ ਕਰਦੇ, ਉਹਨੇ ਜਾਣਾ ਨਹੀਂ ਸੀ। 35 ਭਰੀਆਂ ਤਾਂ ਰਾਤ ਕਦਾ ਵਧੀਆ ਭੱਜਿਆ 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 ਦੁਬਾਰਾ।
ਯਾਰ।